ਸੱਚੇ ਦੇ ਕਾਲ ਜੀ ਸਾਰੀ ਸੰਗਤ ਨੂੰ ਸੰਗਤ ਜੀ ਅੱਜ ਅਸੀਂ ਜੋ ਵੀਡੀਓ ਲੈ ਕੇ ਆਏ ਉਹਦੇ 'ਚ ਆਪਾਂ ਗੱਲ ਕਰਨੀ ਹੈ ਕਿ ਜਿਹੜੇ ਲੋਕ ਮਰ ਜਾਂਦੇ ਨੇ ਉਹ ਆਪਣੇ ਸੁਪਨੇ ਚਾਹੁੰਦੇ ਨੇ ਤਾਂ ਆਪਾਂ ਨੂੰ ਤਾਂ ਕਿਉਂ ਡਰ ਜਾਣੇ ਆ ਕਿਉਂਕਿ ਉਹ ਪਾਣ ਨੂੰ ਜਾਣਦੇ ਵੀ ਹੁੰਨੇ ਆ ਪਰ ਫਿਰ ਵੀ ਮਨਨ ਤੋਂ ਬਾਅਦ ਜਦੋਂ ਆਪਣੇ ਸੁਪਨੇ ਚਾਹੁੰਦੇ ਨੇ ਆਪਾਂ ਉਹਦੋਂ ਨਾ ਤਾਂ ਕਿਉਂ ਡਰਦੇ ਆ ਜਦੋਂ ਨਹੀਂ ਮਰੇ ਹੁੰਦੇ ਉਹ ਉਦੋਂ ਆਪਣੇ ਸੁਪਨੇ ਚਾਹੀ ਜਾਣਦੇ ਕੋਈ ਚੱਕਰ ਨਹੀਂ ਪਰ ਮਨਨ ਤੋਂ ਬਾਅਦ ਆਉਣ ਤੇ ਆਪਾਂ ਨੂੰ ਡਰ ਲੱਗਦਾ ਇਹ ਕਿਉਂ ਹੁੰਦਾ ਉਹ ਆਪਾਂ ਵੀਡੀਓ ਦੇ ਵਿੱਚ ਰਾਹੀਂ ਆਪਾਂ ਸਮਝਾਂਗੇ ਸੁਣਾਗੇ ਫਿਰ ਆਪ ਨੂੰ ਸਾਰੀ ਗੱਲ ਸਮਝ ਆਊਗੀ ਵੀ ਇਸ ਤਰ੍ਹਾਂ ਕਿਉਂ ਹੁੰਦਾ ਹੈਗਾ ਹਨਾ ਕਿਉਂਕਿ ਚੰਗੇ ਮਾੜੇ ਸੁਪਨੇ ਹਰ ਇੱਕ ਨਾਉਂਦੇ ਆ ਕਹਦੇ ਆ ਇੱਕ ਹੁੰਦਾ ਬੰਦ ਅੱਖ ਦਾ ਸੁਪਨਾ ਇੱਕ ਹੁੰਦਾ ਖੁੱਲੀ ਅੱਖ ਦਾ ਸੁਪਨਾ ਆਓ ਜਾਣਦੇ ਆ ਬਾਬਾ ਨਾਨਕ ਸਿੰਘ ਜੀ ਦੇ ਜੀਵਨ ਵਿੱਚੋਂ ਇੱਕ ਬਹੁਤ ਸੁੰਦਰ ਕਥਾ ਵੀ ਇਹ ਸੁਪਨਿਆਂ ਵਿੱਚ ਜੇ ਨਜ਼ਰ ਆਉਂਦਾ ਵੀ ਇਹਦਾ ਅਸਰ ਹੁੰਦਾ ਕੋਈ ਜਿਹਨੂੰ ਆਪਾਂ ਇਤਿਹਾਸ ਨੂੰ ਵੀ ਪੜ੍ਹਦੇ ਆਂ ਸਾਨੂੰ ਪਤਾ ਲੱਗਦਾ ਵੀ ਸਤਗੁਰੂ ਮਹਾਰਾਜ ਕਈ ਐਸੇ ਗੁਰਸਿੱਖ ਹੋਏ ਕਲਗੀਧਰ ਮਹਾਰਾਜ ਜੀ ਦੇ ਜਿਨ੍ਹਾਂ ਦੇ ਮਹਾਰਾਜ ਨੇ ਸੁਪਨੇ ਵਿੱਚ ਜੂਨਾ ਕੱਟੀਆਂ ਇਹਨੂੰ ਸੇਵਾ ਕੀਤੀ ਆਖਿਆ ਸਾਡਾ ਜਨਮ ਮਰਨ ਕੱਟ ਦਿਓ ਜਿੰਨੀਆਂ ਜੂਨਾ ਉਹਨਾਂ ਨੇ ਭੁਗਤਣੀਆਂ ਸੀ ਚਾਹੇ ਉਹ ਸੱਪ ਦੀ ਜੂਣ ਸੀ ਚਾਹੇ ਉਹ ਗਿੱਦੜ ਦੀ ਜੂਣ ਸੀ ਚਾਹੇ ਉਹ ਕਿਸੇ ਜਾਨਵਰ ਪਸ਼ੂ ਦੀ ਜੂਣ ਸੀ ਪੰਛੀ ਦੀ ਜੂਣ ਸੀ ਉਹ ਸੁਪਨੇ ਵਿੱਚ ਹੀ ਸਾਰਾ ਕੁਝ ਦਿਖਾ ਦਿੱਤਾ ਤੇ ਸਿੱਖਾਂ ਨੇ ਆ ਕੇ ਮਹਾਰਾਜ ਨੂੰ ਕਿਹਾ ਮਹਾਰਾਜ ਅੱਜ ਸਾਨੂੰ ਸੁਪਨੇ ਵਿੱਚ ਇੰਨੀਆਂ ਜੂਨਾ ਕਈ ਜੂਨਾ ਨਜ਼ਰ ਆਈਆਂ ਗੁਰੂ ਸਾਹਿਬ ਨੇ ਆਖਿਆ ਦੇਖੋ ਪ੍ਰਮਾਤਮਾ ਦੇ ਜਿਹੜੇ ਲਿਖੇ ਹੁੰਦੇ ਆ ਕਰਮ ਉਹ ਜੋ ਹੋਣਾ ਸੀ ਉਹ ਤੁਹਾਨੂੰ ਸੁਪਨੇ 'ਚ ਹੀ ਦਿਖਾ ਦਿਖਾ ਕੇ ਤੁਸੀਂ ਤੁਹਾਡਾ ਜਨਮ ਹੋਇਆ ਮਰਨ ਹੋ ਰਿਹਾ ਪਾਤਸ਼ਾਹ ਜੀ ਇਦਾਂ ਕੱਟ ਦਿੰਦੇ ਜਨਮ ਮਰਨ ਬਾਬਾ ਅਨੰਦ ਸਿੰਘ ਜੀ ਕੋਲ ਕੋਈ ਸੱਜਣ ਆਉਂਦਾ ਹੁੰਦਾ ਸੀ ਉਹਨੇ ਕਹਿਣਾ ਮਹਾਪੁਰਖੋ ਮੈਨੂੰ ਨੀਂਦ ਦੇ ਵਿੱਚ ਮਰੇ ਹੋਏ ਪ੍ਰਾਣੀ ਦਿਖਾਈ ਦਿੰਦੇ ਆ ਮੈਨੂੰ ਨੀਂਦ ਦੇ ਵਿੱਚ ਬਹੁਤ ਸਾਰੇ ਸੱਪ ਦਿਖਾਈ ਦਿੰਦੇ ਆ ਤਾਂ ਉਦੋਂ ਮਹਾਪੁਰਖਾਂ ਨੇ ਆਖਣਾ ਭਾਈ ਜੋ ਵੀ ਤੂੰ ਦਿਨੇ ਕੰਮ ਕਰਦਾ ਹੁੰਵੇਂਗਾ ਉਸ ਮੁਤਾਬਕ ਤੈਨੂੰ ਸੁਪਨੇ ਦਿਖਾਈ ਦਿੰਦੇ ਆ ਤਾਂ ਉਦੋਂ ਆਪਾਂ ਕਈ ਵਾਰੀ ਸੋਚਦੇ ਆ ਕਿ ਕਿਸੇ ਬੰਦੇ ਦੀ ਮੌਤ ਹੁੰਦੀ ਸਾਨੂੰ ਨਜ਼ਰ ਆਈ ਆ ਕਈ ਕਹਿ ਦਿੰਦੇ ਆ ਕਿ ਉਮਰ ਵੱਧ ਗਈ ਦੇਖੋ ਇਹ ਗੱਲਾਂ ਭਾਈ ਵਾਹਿਗੁਰੂ ਦੇ ਹੱਥ ਵਿੱਚ ਹੈ ਇਹਨੂੰ ਆਪਾਂ ਬਾਣੀ ਦੁਆਰਾ ਸਮਝਾਂਗੇ ਇਹਨੂੰ ਕਿ ਇਹ ਸੁਪਨੇ ਜਿਹੜੇ ਆਉਂਦੇ ਆ ਇਹ ਅਸਲ ਵਿੱਚ ਮਨੋਵਿਗਿਆਨਕ ਕਾਰਨ ਹੈ ਦਾ ਕਈ ਵਾਰੀ ਡਰਾਣੇ ਸੁਪਨੇ ਆਉਂਦੇ ਆ ਸਾਨੂੰ ਅਸੀਂ ਧਰਾਵਕ ਜਾਂਨੇ ਆ ਕਈ ਵਾਰੀ ਚੰਗੇ ਸੁਪਨੇ ਆਉਂਦੇ ਆ ਦੇਵਤਿਆਂ ਦੇ ਦਰਸ਼ਨ ਹੁੰਦੇ ਆ ਕਈਆਂ ਨੂੰ ਕਈ ਕਹਿ ਦਿੰਦੇ ਆ ਸਾਨੂੰ ਕਈ ਕਹਿ ਦਿੰਦੇ ਆ ਸੁਪਨੇ ਵਿੱਚ ਹੀ ਜੋ ਦੇਖਿਆ ਸੀ ਉਹ ਸੱਚ ਹੋ ਗਿਆ ਕਈਆਂ ਦਾ ਇਹ ਮੰਨਣਾ ਜਿਹੜੇ ਨਾਮ ਦੀ ਕਮਾਈ ਵਾਲੇ ਆ ਉਹਨਾਂ ਨੂੰ ਸੁਪਨੇ ਵਿੱਚ ਹੀ ਸਾਰਾ ਕੁਝ ਪਹਿਲਾਂ ਹੀ ਦਿਖ ਜਾਂਦਾ ਵੀ ਆਹ ਮੇਰੇ ਨਾਲ ਹੋਣਾ ਹੈ ਸੁਪਨੇ ਵਿੱਚ ਹੀ ਇਤਿਹਾਸ ਨੂੰ ਜਦੋਂ ਆਪਾਂ ਪੜ੍ਹਦੇ ਆ ਵਾਕਈ ਇਹ ਗੱਲ ਸੱਚ ਪ੍ਰਤੀਤ ਹੁੰਦੀ ਆ ਕੁਝ ਐਸੇ ਸੱਖ ਹੋਏ ਜਿਨ੍ਹਾਂ ਦੇ ਨਾਲ ਜੋ ਹੋਣਾ ਸੀ ਆਉਣ ਵਾਲੀ ਜ਼ਿੰਦਗੀ ਵਿੱਚ ਸੁਪਨੇ ਚ ਉਹਨਾਂ ਨੂੰ ਨਜ਼ਰ ਆਇਆ ਉਹਨਾਂ ਦੀ ਨਾਮ ਦੀ ਕਮਾਈ ਆ ਪ੍ਰਮਾਤਮਾ ਦੀ ਬਖਸ਼ਿਸ਼ ਕਹਿ ਸਕਦੇ ਆ ਪਰ ਜੇ ਅਸੀਂ ਬਹਿਮਾ ਭਰਮਾ ਵਿੱਚ ਪੈ ਜਾਈਏ ਫਿਰ ਨਿਕਲ ਨਹੀਂ ਸਕਦੇ ਸੁਪਨਿਆਂ ਨੂੰ ਲੈ ਕੇ ਕਿਸੇ ਦਾ ਜਦੋਂ ਮਰ ਜਾਣਾ ਆਪਾਂ ਕਹਿ ਦਿੰਨੇ ਆ ਵੀ ਉਹ ਬੰਦਾ ਸੁਪਨੇ ਚ ਮੇਰੇ ਮਰ ਗਿਆ ਉਹਦੀ ਉਮਰ ਵਧ ਗਈ ਵਾਹਿਗੁਰੂ ਨੇ ਜਿੰਨੇ ਸਵਾਸ ਦਿੱਤੇ ਆ ਉਨੇ ਹੀ ਆਉਣੇ ਆ ਜਿੰਨੇ ਮਾਲਕ ਨੇ ਲਿਖਿਆ ਉਨੇ ਹੀ ਆਉਣੇ ਬਣਾਉਣ ਵਾਲਾ ਉਹੀ ਆ ਸਾਜਣ ਵਾਲਾ ਉਹੀ ਆ ਪਾਲਣ ਵਾਲਾ ਉਹੀ ਆ ਢਾਉਣ ਵਾਲਾ ਉਹੀ ਆ ਤਾਂ ਇਹਨਾਂ ਜੀ ਗੱਲਾਂ ਦੇ ਵਿੱਚ ਜਦੋਂ ਅਸੀਂ ਪੈ ਜਾਂਦੇ ਆ ਬਹੁਤਾ ਫਿਰ ਅਸੀਂ ਸੱਚ ਤੱਕ ਨਹੀਂ ਪਹੁੰਚ ਸਕਦੇ ਜਦੋਂ ਮਹਾਰਾਜ ਦੀ ਬਾਣੀ ਕਹਿੰਦੀ ਆ ਵੀ ਨਾ ਤਾਂ ਇੱਕ ਸਾਹ ਵਾਧ ਆਵੇਗਾ ਨਾ ਘਟ ਆਵੇਗਾ ਜਿੰਨੇ ਲਿਖਿਆ ਉਨੇ ਹੀ ਹੋਣਗੇ ਭਾਈ ਸਾਹਿਬ ਭਾਈ ਮਰਦਾਨਾ ਜੀ ਉਹਨਾਂ ਦਾ ਜਦੋਂ ਅੰਤਮ ਸਮਾਂ ਆਉਣਾ ਸੀ ਕੁਰੰਮ ਦਰਿਆ ਦੇ ਕੰਢੇ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ ਆਪ ਜੀ ਦੇ ਸਰੀਰ ਨੂੰ ਬੁਖਾਰ ਹੈ ਆਖਿਆ ਇਹਨੇ ਸਵਾਸ ਸੋਣੇ ਆ ਗਿਣ ਲੈਣਾ ਤੇ ਉਨੇ ਹੀ ਆਏ ਆ ਗੁਰਮੁਖ ਪਿਆਰਿਓ ਤਾਂ ਇਹ ਸਾਡੇ ਨਾਲ ਵੀ ਇਹ ਹੋਣੀ ਆ ਮੌਤ ਸਭ ਨੂੰ ਆਉਂਦੀ ਆ ਪਰ ਜਿਉਣਾ ਸਭ ਨੂੰ ਨਹੀਂ ਆਉਂਦਾ ਤੇ ਅਸੀਂ ਜਾਗਣ ਤੱਕ ਹੀ ਸੌ ਸਕਦੇ ਆ ਸਫਲ ਹੋਣ ਤੱਕ ਹੀ ਲਾਹ ਪ੍ਰਵਾਹ ਹੋ ਸਕਦੇ ਆ ਇੱਕ ਆ ਖੁੱਲੀ ਅੱਖ ਦਾ ਸੁਪਨਾ ਇੱਕ ਆ ਬੰਦ ਅੱਖ ਦਾ ਸੁਪਨਾ ਹੁਣ ਜਦੋਂ ਆਪਾਂ ਨੂੰ ਬਜ਼ੁਰਗ ਨਜ਼ਰ ਆਉਂਦੇ ਆ ਕਈ ਵਾਰੀ ਆਪਾਂ ਕਹਿ ਦਿੰਨੇ ਆ ਵੀ ਸਾਨੂੰ ਸਾਡੇ ਬਜ਼ੁਰਗ ਨਜ਼ਰ ਆਏ ਆ ਆਪਾਂ ਡਰ ਜਾਂਨੇ ਜਿਨ੍ਹਾਂ ਨੇ ਭਾਈ ਸਾਨੂੰ ਸਾਰੀ ਉਮਰ ਪਾਲਿਆ ਵੱਡਿਆ ਕੀਤਾ ਤੇ ਜੇ ਸਾਨੂੰ ਸੁਪਨੇ ਵਿੱਚ ਨજર ਵੀ ਆ ਜਾਂਦੇ ਆ ਸਾਡੇ ਦਾਦੇ ਪੜਦਾਦੇ ਇਹ ਤਾਂ ਇੱਕ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ ਆ ਇਹਦੇ ਵਿੱਚ ਕੀ ਅਫਸੋਸ ਕਰਨਾ ਜਿਨ੍ਹਾਂ ਨੇ ਸਾਨੂੰ ਪਾਲਿਆ ਜਿਨ੍ਹਾਂ ਕਰਕੇ ਸਾਡੀ ਪੀੜ੍ਹੀ ਅੱਗੇ ਵਧੀ ਆ ਜੇ ਬਜ਼ੁਰਗ ਨਜ਼ਰ ਆਉਂਦੇ ਆ ਵੱਡੇ ਨਜ਼ਰ ਆਉਂਦੇ ਆ ਇਹਦੇ ਵਿੱਚ ਬੁਰਾ ਕੀ ਆ ਕੁਝ ਵੀ ਇਹਦੇ ਵਿੱਚ ਬੁਰਾ ਨਹੀਂ ਗੱਲ ਤਾਂ ਇਹ ਆ ਵੀ ਸਾਡੀ ਜਿਹੜੀ ਸੋਚ ਆ ਉਹ ਇਦਾਂ ਦੀ ਬਣ ਚੁੱਕੀ ਆ ਅਸੀਂ ਨਕਾਰਾਤਮਕ ਸੋਚ ਵਾਲੇ ਬਣ ਚੁੱਕੇ ਆ ਸਾਨੂੰ ਆ ਜਿਹੜੀ ਚੰਗੀ ਸੋਚ ਬਲਾਉਣਾ ਚਾਹੀਦਾ ਕਿਉਂਕਿ ਮਿੱਟੀ ਦਾ ਜਿਹੜਾ ਹੈ ਨਾ ਪੁੱਤਲੇ ਆਸੀਂ ਹਾਂ ਪਰ ਹੰਕਾਰ ਕਰਕੇ ਬਹੁਤੀਆਂ ਚੀਜ਼ਾਂ ਵਿਗਾੜੀ ਜਾਂਦੇ ਆ। ਕਈ ਵੀ ਭਰਮ ਪੈਦਾ ਕਰੀ ਜਾਂਦੇ ਆ। ਅੱਜ ਦਾ ਬੰਦਾ ਅੰਧਵਿਸ਼ਵਾਸ ਦੀਆਂ ਬੇੜੀਆਂ 'ਚ ਜਕੜਿਆ ਹੋਇਆ। ਮੰਨਣ ਨੂੰ ਰਾਜ਼ੀ ਨਹੀਂ ਕਿ ਮੈਂ ਕੈਦੀ ਹਾਂ। ਹੁਣ ਕਈ ਲੋਕ ਐਸੇ ਆ ਜਿਨ੍ਹਾਂ ਨੂੰ ਮਹਾਪੁਰਖਾਂ ਦੇ ਗੁਰੂ ਮਹਾਰਾਜੀ ਦੇ ਦਰਸ਼ਨ ਸੁਪਨੇ 'ਚ ਹੁੰਦੇ ਆ। ਉਹਨਾਂ ਦੀ ਭਾਵਨਾ ਹੁੰਦੀ ਆ ਵੀ ਗੁਰੂ ਸਾਹਿਬ ਸਾਨੂੰ ਦਰਸ਼ਨ ਦੇਣ। ਮਹਾਰਾਜ ਉਮੀ ਉਹਨਾਂ ਦੀ ਵਿਧੀ ਜਿਹੜੀ ਆ ਬਣਾ ਕੇ ਪੂਰੀ ਕਰ ਦਿੰਦੇ ਇੱਛਾ ਗੱਲ ਇਹ ਆ ਕਿ ਜਿਹੜੀਆਂ ਚੀਜ਼ਾਂ ਕਈ ਵਾਰੀ ਅਸੀਂ ਕਰਨੀ ਪਾਉਂਦੇ ਉਹ ਅਸੀਂ ਸੁਪਨੇ 'ਚ ਕਰ ਦਿੰਨੇ ਆ ਵੀ ਅਸੀਂ ਉਦੋਂ ਸਾਡੀ ਇੱਕ प्रबल ਇੱਛਾ ਹੁੰਦੀ ਆ ਵੀ ਇਹ ਕਰਨਾ ਹੀ ਕਰਨਾ ਡਰਾਉਣੇ ਸੁਪਨੇ ਆਉਣ ਦਾ ਕਾਰਨ ਤਾਂ ਕਈ ਵਾਰੀ ਸਾਡੇ ਸੌਣ ਦਾ ਆਸਣ ਵੀ ਹੁੰਦਾ ਬਹੁਤ ਵਾਰੀ ਜੇ ਆਸਣ ਗਲਤ ਹੋ ਜਾਵੇ ਤੇ ਅਸੀਂ ਚੰਗੀ ਤਰ੍ਹਾਂ ਆਰਾਮ ਦੇ ਨਾਲ ਨਾ ਸੌ ਸਕੀਏ ਤਾਂ ਵੀ ਫਿਰ ਉਹ ਸਾਨੂੰ ਡਰਾਉਣੇ ਸੁਪਨੇ ਆਉਂਦੇ ਆ ਇਹਨੇ ਸੁਪਨੇ ਆਉਂਦੇ ਆ ਜਿਨ੍ਹਾਂ ਵਿੱਚੋਂ ਸਾਨੂੰ ਯਾਦ ਹੀ ਨਹੀਂ ਰਹਿੰਦੇ ਕਈਆਂ ਨੂੰ ਤਾਂ ਕੋਈ ਲੋਕਾਂ ਜਨਾਂ ਨੂੰ ਇਹ ਸੁਪਨੇ ਯਾਦ ਰਹਿੰਦੇ ਆ ਕਈ ਵਾਰੀ ਆਪਾਂ ਕਹਿੰਦੇ ਸੁਪਨਾ ਤਾਂ ਆਇਆ ਸੀ ਮੈਨੂੰ ਪਰ ਇਹਨਾਂ ਚੀਜ਼ਾਂ ਨੂੰ ਮੈਂ ਯਾਦ ਨਹੀਂ ਰੱਖ ਸਕਦਾ ਮੈਂ ਭੁੱਲ ਜਾਂਨਾ ਜਾਂ ਭੁੱਲ ਜਾਂਨੀ ਆ ਕਿਉਂ ਨਹੀਂ ਰੱਖ ਸਕਦੇ ਕਿਉਂਕਿ ਯਾਦ ਸ਼ਕਤੀ ਇੰਨੀ ਨਹੀਂ ਹੈਗੀ ਅਸਲ ਵਿੱਚ ਸਾਨੂੰ ਜਿਹੜੀ ਖੁੱਲੀ ਅੱਖ ਦਾ ਸੁਪਨਾ ਜਿਹੜੇ ਮਾਲਕ ਨੇ ਸਾਨੂੰ ਇੱਥੇ ਭੇਜਿਆ ਜੈਸਾ ਸੁਪਨਾ ਰਹਿਨ ਦਾ ਤੈਸਾ ਉਹ ਸੰਸਾਰ ਜਿਵੇਂ ਰਾਤ ਦਾ ਸੁਪਨਾ ਆਪਾਂ ਵੇਖਦੇ ਆਂ ਕ ਖੁੱਲਦੀ ਆ ਤੇ ਸੁਪਨਾ ਟੁੱਟ ਜਾਂਦਾ ਇੱਕ ਇਹ ਵੀ ਜਿਹੜਾ ਖੁੱਲੀ ਅੱਖ ਦਾ ਸੁਪਨਾ ਇਹ ਉਦੋਂ ਟੁੱਟੇਗਾ ਖਿਆਲ ਕਰਨਾ ਜਦੋਂ ਅੱਖ ਬੰਦ ਹੋਵੇਗੀ ਜਦੋਂ ਅੱਖਾਂ ਬੰਦ ਹੋ ਜਾਣਗੀਆਂ ਸਦਾ ਵਾਸਤੇ ਤਾਂ ਇੱਧਰ ਗੌਰ ਮਾਰੀਏ ਆਪਾਂ ਇੱਧਰ ਧਿਆਨ ਦਿਈਏ ਵੀ ਮਾਲਕ ਨੇ ਸਾਨੂੰ ਧਰਤੀ ਤੇ ਭੇਜਿਆ ਕੀ ਕਰਨ ਕੀ ਕਰਨ ਵਾਸਤੇ ਭੇਜਿਆ ਸਾਨੂੰ ਮਾਲਕ ਨੇ ਕਿਉਂ ਭੇਜਿਆ ਆਏ ਕੀ ਕਰਨਾ ਤੇ ਕਰੀ ਕੀ ਜਾਂਦੇ ਆ ਥੋੜਾ ਇੱਧਰ ਵੀ ਧਿਆਨ ਦਿਈਏ ਕਈ ਵਾਰੀ ਆਪਾਂ ਕਹਿੰਨੇ ਆ ਸਾਨੂੰ ਬਹੁਤਾ ਪੈਸਾ ਮਿਲ ਜੇ ਫਿਰ ਸਾਡੀ ਜ਼ਿੰਦਗੀ ਠੀਕ ਹੋ ਜਾਏਗੀ ਸਾਨੂੰ ਸੁਪਨੇ ਵਿੱਚ ਇਸ ਤਰ੍ਹਾਂ ਹੋ ਜਾਵੇ ਜੋ ਸੁਪਨਾ ਹੋਇਆ ਦੌਲਤ ਵਾਲਾ ਲਾਟਰੀ ਨਿਕਲੀ ਸੁਪਨੇ ਵਿੱਚ ਬੜੇ ਖੁਸ਼ ਹੋ ਜਾਂਦੇ ਆ ਜਿੱਦਾਂ ਦੀ ਉੱਠਣੀ ਬੈਠਣੀ ਹੋਵੇ ਸੰਗਤ ਵਿੱਚ ਉਹਨਾਂ ਦੇ ਸੁਪਨੇ ਬੰਦੇ ਨੂੰ ਬਸ ਆਉਂਦੇ ਆ ਗੁਰਮੁਖੋ ਇਹ ਤੁਸੀਂ ਚਾਹੁੰਦੇ ਹੋ ਤੁਹਾਡਾ ਜਿਹੜੀ ਇਹ ਜ਼ਿੰਦਗੀ ਹੈ ਵੀ ਇੱਕ ਸੁਪਨਾ ਹੀ ਆ ਇਹ ਠੀਕ ਹੋਵੇ ਤੁਹਾਨੂੰ ਸਿਮਰਨ ਦੇ ਨਾਲ ਜੁੜਨਾ ਚਾਹੀਦਾ ਨਾਮ ਦੇ ਨਾਲ ਜੁੜਨਾ ਚਾਹੀਦਾ ਜਿਹੜੇ ਬਜ਼ੁਰਗ ਨਜ਼ਰ ਆਉਂਦੇ ਆ ਵਹਿਮ ਕਰਦੇ ਆ ਵੀ ਸਾਨੂੰ ਮਰੇ ਹੋਏ ਪ੍ਰਾਣੀ ਨਜ਼ਰ ਆਏ ਆ ਇਦਾਂ ਕਿਸੇ ਨੇ ਵਹਿਮ ਕੀਤਾ ਮਹਾਪੁਰਖਾਂ ਕੋਲ ਗਏ ਬਾਬਾ ਨਾਨਕ ਸਿੰਘ ਜੀ ਨੇ ਆਖਿਆ ਭਾਈ ਜੇ ਬਜ਼ੁਰਗ ਨਜ਼ਰ ਆਉਂਦੇ ਆ ਤੁਹਾਨੂੰ ਸੱਪ ਨਜ਼ਰ ਆਉਂਦੇ ਆ ਤੇ ਜੂਨਾ ਨਜ਼ਰ ਆਉਂਦੀਆਂ ਨੇ ਤਾਂ ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾਈ ਆ ਤੁਹਾਡੇ ਤੇ ਵੀ ਦੇਖੋ ਤੁਹਾਡੀਆਂ ਜੂਨਾ ਕੱਟ ਰਹੇ ਆ ਸੁਪਨੇ 'ਚ ਜੂਨਾ ਦਿਖਾ ਕੇ ਸੁਪਨੇ ਵਿੱਚ ਹੀ ਤੁਹਾਡਾ ਭਲਾ ਕਰੀ ਜਾਂਦੇ ਆ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਿਆ ਕਰੋ ਇਹ ਸੰਸਾਰ ਵੀ ਸੁਪਨੇ ਹੀ ਆ ਜੋ ਦੇਖ ਰਹੇ ਆ ਨਾ ਅੱਖਾਂ ਦੇ ਨਾਲ ਸਭ ਕੁਝ ਸੁਪਨਾ ਹੀ ਆ ਜਿਵੇਂ ਸੁਪਨੇ ਵਿੱਚ ਕਈ ਵਾਰੀ ਆਪਾਂ ਕਹਿੰਦੇ ਆ ਵੀ ਲੈ ਤਾਂ ਸੁਪਨਾ ਹੀ ਸੀ ਮੈਂ ਤਾਂ ਐਵੇਂ ਹੀ ਡਰੀ ਗਿਆ ਕਈ ਵਾਰੀ ਤਾਂ ਇੰਨਾ ਡਰਾਉਣਾ ਸੁਪਨਾ ਹੁੰਦਾ ਆਪਾਂ ਉੱਠ ਕੇ ਕਹਿੰਨੇ ਸ਼ੁਕਰ ਆਏ ਸੁਪਨਾ ਸੀ ਉਹ ਸਾਰੀਆਂ ਚੀਜ਼ਾਂ ਕਿਉਂ ਆਉਂਦੀਆਂ ਨੇ ਮਨੋਵਿਗਿਆਨ ਦੇ ਕੋਈ ਹੋਰ ਪੱਖ ਆਧਿਆਤਮਕ ਪੱਖ ਕੋਈ ਹੋਰ ਆ ਕਿਉਂਕਿ ਹਰ ਚੀਜ਼ ਤੋਂ ਜਦੋਂ ਆਪਾਂ ਦ੍ਰਿਸ਼ਟੀਕੋਣ ਤੋਂ ਵੇਖਦੇ ਆ ਵੱਖਰੀ ਵੱਖਰੀ ਚੀਜ਼ ਨਜ਼ਰ ਆਉਂਦੀ ਆ ਪਰ ਆਪਾਂ ਗੱਲ ਕਰ ਰਹੇ ਆ ਮਹਾਪੁਰਖਾਂ ਦੁਆਰਾ ਉਹਨਾਂ ਨੇ ਸਾਨੂੰ ਕੀ ਸਿੱਖਿਆ ਦਿੱਤੀ ਆ ਵੀ ਇਹ ਜਿਹੜੇ ਜਨਮ ਮਰਨਾ ਸਾਡੇ ਇਹ ਕੱਟੇ ਜਾਂਦੇ ਆ ਸੁਪਨੇ ਰਾਹੀਂ ਜੁਨਾ ਤੋਂ ਛੁਟਕਾਰਾ ਮਿਲ ਜਾਂਦਾ ਕਈ ਵਾਰੀ ਗੁਰੂ ਦੀ ਕਿਰਪਾ ਹੋ ਜੇ ਸੁਪਨੇ ਵਿੱਚ ਹੀ ਉਹ ਸਾਰੀਆਂ ਚੀਜ਼ਾਂ ਕੱਟ ਦਿੰਦਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਗੁਰਪੂਰਾ ਜਿਹੜਾ ਸਮਰਾਥ ਆ ਉਹ ਸਭ ਕੁਝ ਕਰ ਸਕਦਾ ਹੁਣ ਗਰੀਬ ਦੇਸ਼ਾਂ ਉਹਨਾਂ ਦੇ ਲੋਕਾਂ ਦੇ ਸੁਪਨੇ ਕੋਈ ਹੋਰ ਆ ਅਮੀਰ ਦੇਸ਼ਾਂ ਉਹਨਾਂ ਦੇ ਸੁਪਨੇ ਕੋਈ ਹੋਰ ਆ ਤੇ ਕਈ ਵਾਰੀ ਆਪਾਂ ਹੈਰਾਨ ਹੋ ਜਾਂਦੇ ਆ ਦੇਖੋ ਸਮੱਸਿਆ ਇਹ ਆ ਵੀ ਲੋਕਾਂ ਦੀ ਵੀ ਦੂਜਾ ਬੰਦਾ ਕਿਉਂ ਨਹੀਂ ਬਦਲਦਾ ਸੁਪਨੇ ਜਿੰਨੇ ਮਰਜ਼ੀ ਆਪਾਂ ਨੂੰ ਚੰਗੇ ਆਈ ਜਾਣ ਜੇ ਅਸੀਂ ਅਸਲ ਜ਼ਿੰਦਗੀ ਵਿੱਚ ਆਪਾਂ ਚੰਗੇ ਨਾ ਬਣੀਏ ਫਿਰ ਸਾਡੀ ਜ਼ਿੰਦਗੀ ਚੰਗੀ ਨਹੀਂ ਹੋ ਸਕਦੀ ਸਮਸਿਆ ਸੰਸਾਰ ਨੂੰ ਸੁਧਾਰਨ ਦੀ ਨਹੀਂ ਆਪਣੇ ਆਪ ਨੂੰ ਚੰਗੇ ਪਾਸੇ ਲਾਉਣ ਦੀ ਆ ਦੇਖੋ ਆਹ ਦੁਨੀਆ ਜਿਹੜੀ ਆ ਇਹ ਚਾਰ ਦਿਨਾਂ ਦਾ ਮੇਲਾ ਆਪਾਂ ਇੱਥੇ ਇਕੱਠੇ ਹੋਏ ਆਂ ਚਾਰ ਦਿਨਾਂ ਦੇ ਪ੍ਰਾਹੁਣੇ ਆ ਮਿੱਟੀ ਦੇ ਪੁੱਤਲੇ ਆ ਹੰਕਾਰ ਵਿੱਚ ਆ ਕੇ ਨਾ ਹਉਮੈ ਚ ਆ ਕੇ ਬਹੁਤ ਆਪਦੇ ਆਪ ਨੂੰ ਉੱਚਾ ਕਹਾਈ ਜਾਂਦੇ ਆ ਹੈਗੇ ਆਪਾਂ ਕੁਝ ਵੀ ਨਹੀਂ ਮੰਨ ਲਿਆ ਆਪਦੇ ਆਪ ਨੂੰ ਵੀ ਅਸੀਂ ਬਹੁਤ ਕੁਝ ਹਾਂ ਤੇ ਮੰਨ ਲਿਆ ਆਪਦੇ ਆਪ ਨੂੰ ਬਹੁਤ ਵੱਡੇ ਆ ਗੁਣੀ ਗਿਆਨੀ ਆ ਪਰ ਅਸਲ ਵਿੱਚ ਸਾਨੂੰ ਕੁਝ ਵੀ ਨਹੀਂ ਆਉਂਦਾ ਥੋੜਾ ਜਿਹਾ ਅਸੀਂ ਕਈ ਵਾਰੀ ਸੇਵਾ ਦਾਨਪਨ ਕਰਦੇ ਆ ਬਹੁਤ ਵੱਡਾ ਰੌਲਾ ਪਾਉਨੇ ਆ ਛੋਟਾ ਜਿਹਾ ਕੋਈ ਕਾਰਜ ਕਰ ਦਈਏ ਕਹਿੰਦੇ ਆ ਵੀ ਚਾਰ ਬੰਦਿਆਂ 'ਚ ਸਾਡਾ ਨਾਮ ਹੋ ਜੇ ਗੁਰੂ ਘਰ ਦੀ ਸੇਵਾ ਕਰਨ ਲੱਗੇ ਮਾਣ ਹੋ ਜਾਂਦਾ ਸੁਖਮ ਹੌਮੇ ਆ ਜਾਂਦੀ ਆ ਇਹ ਫਿਰ ਸੁਪਨਾ ਜਿਹੜਾ ਹੈ ਜ਼ਿੰਦਗੀ ਇੱਕ ਸੁਪਨਾ ਹੀ ਆ ਜੇ ਇਹ ਸੁਪਨਾ ਸੱਚ ਨਾ ਕਰੀਏ ਸੱਚ ਨਾਲ ਨਾ ਜੁੜਿਆ ਜਾਵੇ ਸੁਪਨੇ ਦੇ ਵਿੱਚ ਫਿਰ ਜ਼ਿੰਦਗੀ ਸਾਰੀ ਜਿਹੜੀ ਆ ਖਵਾਰ ਹੀ ਹੋਵੇਗੀ ਹੁਣ ਤੁਸੀਂ ਵੇਖੋ ਇੱਕ ਗੱਲ ਕਿਉਂਕਿ ਜਿੰਨਾ ਚੀਜ਼ਾਂ ਨੂੰ ਅਸੀਂ ਵੱਧ ਵਰਤਦੇ ਹਾਂ ਉਹਨਾਂ ਚੀਜ਼ਾਂ ਦੀ ਉਦਾਹਰਨਾਂ ਦੇ ਕੇ ਅਸੀਂ ਵੱਧ ਸਮਝਦੇ ਹਾਂ ਆਪਦੇ ਪੈਸਿਆਂ ਨਾਲੋਂ ਦੂਜੇ ਬੰਦੇ ਦੇ ਪੈਸੇ ਖਰਚਣੇ ਸੌਖੇ ਹੁੰਦੇ ਆ ਆਪਣੇ ਬੱਚਿਆਂ ਨੂੰ ਜਿੰਨਾ ਵੱਧ ਪੈਸਾ ਦੋਗੇ ਉਹਨੇ ਨਾ ਤੇ ਉਹ ਘੱਟ ਬਚਾਉਣਗੇ ਜਿੰਨਾ ਘੱਟ ਦੋਗੇ ਉਹਨੇ ਵੱਧ ਬਚਾਉਣਗੇ ਕਈ ਵਾਰੀ ਆਪਾਂ ਕਹਿ ਦਿੰਦੇ ਆ ਨਾ ਵੀ ਲੈ ਫਿਰ ਕੀ ਹੋ ਗਿਆ ਸਾਡੀ ਤਾਂ ਇਕਲੌਤਾ ਪੁੱਤਰ ਇਕਲੌਤੀ ਧੀਆ ਅਸੀਂ ਕਿਹਦੇ ਵਾਸਤੇ ਕਰਨਾ ਕਿਹਦੇ ਵਾਸਤੇ ਜੋੜਨਾ ਤਾਂ ਗੁਰਮੁਖੋ ਜਿਵੇਂ ਪੈਸਾ ਜੋੜਨ ਤੇ ਜੋਰ ਹੈ ਨਾਮ ਦੇ ਨਾਲ ਵੀ ਬੱਚੇ ਨੂੰ ਜੋੜਨਾ ਚਾਹੀਦਾ ਫਿਰ ਸੁਪਨੇ ਭਾਵੇਂ ਬੁਰੇ ਆਉਣ ਇਹ ਬੱਚਾ ਨਾਮ ਦੇ ਨਾਲ ਜੁੜਿਆ ਹੋਵੇਗਾ ਪਹਿਲੀ ਗੱਲ ਤਾਂ ਇਹ ਆ ਜਿਹੜਾ ਰਾਤ ਨੂੰ ਕੀਰਤਨ ਸਵੇਲਾ ਦੀ ਬਾਣੀ ਦਾ ਪਾਠ ਪੜ੍ਹ ਕੇ ਪਵੇਗਾ ਨਾ ਉਹਨੂੰ ਇਹੋ ਜੇ ਮੰਦੇ ਸੁਪਨੇ ਆਉਂਦੇ ਹੀ ਨਹੀਂ ਬੁਰੇ ਸੁਪਨੇ ਕਦੇ ਤੇ ਉਹਦੀ ਨੀਂਦ ਜਿਹੜੀ ਆ ਬਹੁਤ ਚੜ੍ਹਦੀ ਕਲਾ ਵਾਲੀ ਨੀਂਦ ਆਉਂਦੀ ਉਹਨੂੰ ਕੋਈ ਸੁਪਨੇ ਬੁਰੇ ਨਹੀਂ ਆਉਂਦੇ ਜੇ ਸੁਪਨੇ ਆਉਣਗੇ ਵੀ ਚੰਗੇ ਹੀ ਸੁਪਨੇ ਉਹਨੂੰ ਆਉਣਗੇ ਕਿਉਂਕਿ ਹੁਣ ਰਾਤ ਨੂੰ ਵਾਹਿਗੁਰੂ ਨੂੰ ਯਾਦ ਕੀਤਾ ਤੇ ਜਿਨ੍ਹਾਂ ਨੇ ਕਰਨੇ ਨਹੀਂ ਮਾਲਕ ਨੂੰ ਯਾਦ ਉਹਨਾਂ ਨੂੰ ਸੁਪਨੇ ਬੁਰੇ ਆਉਣਾ ਹੀ ਆ। ਤਾਂ ਜੇ ਤੁਸੀਂ ਚਾਹੁੰਦੇ ਹੋ ਨਾ ਸੁਪਨਿਆਂ ਤੋਂ ਛੁਟਕਾਰਾ ਪਾਉਣਾ ਬਾਬਾ ਅਨੰਦ ਸਿੰਘ ਜੀ ਦੇ ਬਚਨਾਂ ਭਾਈ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਕੇ ਪਾਓ। ਤੁਸੀਂ ਕਰਕੇ ਦੇਖੋ ਜਦੋਂ ਸਵੇਰੇ ਅੱਖ ਖੁੱਲੇਗੀ ਗੁਰਨਾਨਕ ਦੇਵ ਜੀ ਪਾਤਸ਼ਾਹ ਜੀ ਯਾਦ ਕਰੋਗੇ ਆਪਣੇ ਆਪ ਉਹ ਸਾਹਮਣੇ ਹੋਣਗੇ ਤੁਹਾਡੇ। ਜੇ ਰਾਤ ਨੂੰ ਸੌਣਾ ਹੀ ਚਿੰਤਾਵਾਂ ਦੇ ਵਿੱਚ ਆ ਫਿਕਰਾਂ ਚ ਝੋਰੀਆਂ ਚ ਸ਼ੱਕਿਆਂ ਚ ਫਿਰ ਸੁਪਨੇ ਵੀ ਤਾਂ ਉਹ ਜਿਹੀ ਆਉਣੇ ਹੋਏ ਨਾ ਇਹ ਚੀਜ਼ਾਂ ਦਾ ਅਸਰ ਬਹੁਤ ਜ਼ਿਆਦਾ ਹੁੰਦਾ ਪਰ ਆਪਾਂ ਇਹਨਾਂ ਚੀਜ਼ਾਂ ਦੇ ਵਿਚਾਰ ਨਹੀਂ ਕਰਦੇ ਕਈ ਵਾਰੀ ਸੁਪਨੇ ਦੇ ਵਿੱਚ ਕਈ ਵਾਰੀ ਦੋਸ਼ ਵੀ ਸਾਡੇ ਤੇ ਲੱਗਦੇ ਆ ਸੁਪਨੇ ਵਿੱਚ ਕਈ ਵਾਰੀ ਆਪਾਂ ਕਿਸੇ ਦਾ ਕਤਲ ਕਰ ਦਿੰਨੇ ਜਾਂ ਸਾਨੂੰ ਕੋਈ ਮਾਰ ਰਿਹਾ ਹੁੰਦਾ ਸੱਪ ਨਜ਼ਰ ਆ ਗਏ ਕੋਈ ਪੰਛੀ ਨਜ਼ਰ ਆ ਗਿਆ ਮਰੇ ਹੋਏ ਬੰਦੇ ਨਜ਼ਰ ਆ ਗਏ ਆਪਾਂ ਡਰ ਜਾਂਦੇ ਆ ਦੇਖੋ ਡਰ ਜਿਹੜਾ ਹੈ ਉਹ ਜਿਹੜੀ ਮੌਤ ਆ ਜੇ ਆਪਾਂ ਇਹਦੀ ਗੱਲ ਕਰੀਏ ਆਪਾਂ ਕਹਿੰਨੇ ਮੌਤ ਆ ਮੌਤ ਦਾ ਡਰ ਜਿਹੜਾ ਹੁੰਦਾ ਹੁਣ ਕਿੰਨਾਂ ਨੂੰ ਹੁੰਦਾ ਮੌਤ ਤੋਂ ਉਹ ਬੰਦੇ ਡਰਦੇ ਆ ਜਿਹੜੇ ਕਮਜ਼ੋਰ ਦਿਲ ਵਾਲੇ ਬੰਦੇ ਹੁੰਦੇ ਆ ਮੌਤ ਦਾ ਬਹਾਨਾ ਬਣਨਾ ਮੌਤ ਸਭ ਨੂੰ ਆਉਣੀ ਆ ਤੇ ਆਉਣੀ ਇੱਕ ਵਾਰੀ ਆ ਬਾਰ ਬਾਰ ਤਾਂ ਆਉਣੀ ਨਹੀਂ ਹੁਣ ਕਮਜ਼ੋਰ ਦਿਲ ਬੰਦੇ ਨੂੰ ਜ਼ਿੰਦਗੀ ਵਿੱਚ ਕਈ ਹਜ਼ਾਰ ਵਾਰੀ ਡਰਾਉਂਦੀ ਆ ਮੌਤ ਤੇ ਜਿਹੜੇ ਸ਼ਬਦਾਂ ਦੀ ਕਮਾਈ ਕਰਦੇ ਆ ਉਹਨਾਂ ਦੇ ਅੰਦਰੋਂ ਇਹ ਮਟ ਜਾਂਦਾ ਡਰ ਉਹਨਾਂ ਨੂੰ ਡਰ ਹੀ ਨਹੀਂ ਹੁੰਦਾ ਸ਼ਬਦ ਮਰੂ ਫਿਰ ਜੀਵੋ ਸਦਹੀ ਤਾਂ ਫਿਰ ਮਰਨ ਨਾ ਹੋਈ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕੀ ਆ ਇਹ ਕੁਝ ਵੀ ਨਹੀਂ ਤਾਂ ਗੁਰਮਖੋ ਚੜ੍ਹਦੀ ਕਲਾ ਵਿੱਚ ਜਿਉਣਾ ਚਾਹੀਦਾ ਸਾਨੂੰ ਸਦਾ ਇਹ ਸੁਪਨੇ ਬੁਰੇ ਵੀ ਆਉਂਦੇ ਆ ਕੋਈ ਗੱਲ ਨਹੀਂ ਸੁਪਨੇ ਹੀ ਆ ਆਪਾਂ ਇਹ ਜਿਹੜੀ ਜ਼ਿੰਦਗੀ ਸੁਪਨਾ ਇਹਨੂੰ ਸਚੱਜੀ ਬਣਾਉਣ ਤੇ ਜੋਰ ਲਾਉਣਾ ਬਾਬਾ ਅਨੰਦ ਸਿੰਘ ਜੀ ਬਚਨ ਕਰਿਆ ਕਰਦੇ ਸੀ ਭਾਈ ਤੁਹਾਡਾ ਕੰਮ ਆ ਬੰਦਗੀ ਕਰਨਾ ਬੰਦੇ ਦਾ ਕੰਮ ਆ ਬੰਦਗੀ ਕਰਨੀ ਤੇ ਉਹਨੂੰ ਮਾਲਕ ਨੇ ਫਲ ਲਾਉਣਾ ਹੁੰਦਾ ਉਹ ਜਦੋਂ ਮਰਜ਼ੀ ਲਾ ਦੇਵੇ ਉਹਦੀ ਕਿਰਪਾ ਹੋ ਜਾਂਦੀ। ਕਈ ਵਾਰੀ ਕੁਝ ਪੌਦੇ ਇਹੋ ਜਿਹੇ ਆ ਜਿਨ੍ਹਾਂ ਨੂੰ ਲੇਟ ਜਿਹੜਾ ਹੈ ਫਲ ਲੱਗਦਾ। ਇਮਲੀ ਹੁਣ ਇਮਲੀ ਦਾ ਬੂਟਾ ਇਮਲੀ ਦਾ ਪੌਦਾ ਉਹਨੂੰ ਬਹੁਤ ਲੰਮਾ ਸਮਾਂ ਗੁਜ਼ਰਨਾ ਪੈਂਦਾ ਫਿਰ ਜਾ ਕੇ 40 ਸਾਲ ਬਾਅਦ ਉਹਨੂੰ ਫਲ ਲੱਗਦਾ। ਕਈ ਇਹੋ ਜਿਹੇ ਦਰਖਤ ਆ ਜਿਨ੍ਹਾਂ ਨੂੰ ਛੇਤੀ ਫਲ ਲੱਗਦਾ। ਤਾਂ ਇਦਾਂ ਆਪਾਂ ਆਪਣੀ ਜ਼ਿੰਦਗੀ ਸਮਝਣੀ ਆ। ਆਪਾਂ ਧਿਆਨ ਦੇਣਾ ਬਾਣੀ ਪੜਨ ਤੇ। ਵਾਹਿਗੁਰੂ ਮੰਤਰ ਦਾ ਅਭਿਆਸ ਕਰਨ ਤੇ ਫਿਰ ਜਿਹੜੇ ਸੁਪਨੇ ਆਉਣਗੇ ਵੀ ਤੁਹਾਨੂੰ ਕਾਦੀ ਫਿਕਰ ਜਿਹਦਾ ਨਾਮ ਜਪਦੇ ਹੋ ਨੇ ਸੁਪਨੇ 'ਚ ਤੁਹਾਡਾ ਸਭ ਕੁਝ ਠੀਕ ਕਰ ਦੇਣਾ ਤੇ ਸਾਨੂੰ ਅਸਲ ਵਿੱਚ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ بجائے ਨਾਮ ਜਪਣਾ ਚਾਹੀਦਾ ਸੀ ਸੁਪਨੇ 'ਚ ਸਾਨੂੰ ਆਹ ਦਿਸਿਆ ਜੀ ਆਹ ਦਿਸਿਆ ਭਾਈ ਇਹਨਾਂ ਚੀਜ਼ਾਂ ਤੋਂ ਡਰਨ ਦਾ ਕੋਈ ਲਾਭ ਨਹੀਂ ਤੁਸੀਂ ਭਾਈ ਆਪਦੇ ਨਾਮ ਦੀ ਕਮਾਈ ਕਰੋ ਸੁਪਨੇ ਕੀ ਆ ਰਹੇ ਆ ਕਿਵੇਂ ਆ ਰਹੇ ਕਿੱਦਾਂ ਦੇ ਆ ਰਹੇ ਆ ਆਈ ਜਾਣ ਦਿਓ ਆਪੇ ਸਭ ਕੁਝ ਠੀਕ ਹੋ ਜਾਏਗਾ ਬੰਦਾ ਅਸਲ ਵਿੱਚ ਉਹ ਕਰਦਾ ਹੀ ਨਹੀਂ ਜੋ ਧਰਤੀ ਤੇ ਕਰਨਾ ਆ ਦੁਖਾਂਤ ਦੀ ਗੱਲ ਤਾਂ ਇਹੀ ਆ ਨਾ ਵੀ ਜਿਨ੍ਹਾਂ ਕੋਲ ਉੱਚੇ ਜੀਵਨ ਦੇ ਉਦੇਸ਼ ਨਹੀਂ ਹੁੰਦੇ ਉਹ ਕੁਝ ਹੋਰ ਹੀ ਕਰਦੇ ਰਹਿੰਦੇ ਆ ਉਹ ਜੋ ਜੋ ਕਰਨਾ ਆ ਜਿਸ ਕਰਨ ਨੂੰ ਭੇਜਿਆ ਗਿਆ ਧਰਤੀ ਤੇ ਉਹ ਤਾਂ ਅਸੀਂ ਕਰਦੇ ਹੀ ਨਹੀਂ ਰੱਬ ਨੇ ਭੇਜਿਆ ਹੀਰਿਆਂ ਦੀ ਖਾਨ ਤੇ ਕੰਕਰ ਪੱਥਰ ਇਕੱਠੇ ਕਰੀ ਜਾਂਦੇ ਆ ਉਧਰੋਂ ਆਵਾਜ਼ ਪੈ ਜਾਣੀ ਆ ਭਾਈ ਤੇਰਾ ਸਮਾਂ ਪੂਰਾ ਹੋ ਗਿਆ ਇਹ ਇੱਕ ਖੇਡ ਆ ਆਉਣ ਜਾਣ ਇੱਕ ਖੇਲ ਬਨਾਇਆ ਇਹ ਸਮਾਂ ਮਿਲਿਆ ਜੀ ਸਾਨੂੰ ਕਿਸੇ ਨੂੰ 40 ਸਾਲ ਕਿਸੇ ਨੂੰ 50 ਸਾਲ ਕਿਸੇ ਨੂੰ 60 ਸਾਲ ਵੀ ਤੂੰ ਹੀਰੇ ਮਾਣਕ ਰਤਨ ਜਵਾਹਰ ਇਹ ਜੋ ਵੀ ਹਨ ਗੁਣ ਜਿਹੜੇ ਉਹਨਾਂ ਨੂੰ ਇਕੱਠੇ ਕਰਨਾ ਤੇ ਵਾਪਸ ਤੈਨੂੰ ਫਿਰ ਸੱਦਿਆ ਜਾਣਾ ਤੇਰਾ ਸਮਾਂ ਵੀ ਪੂਰਾ ਹੋਣਾ ਉਧਰੋਂ ਤਾਂ ਆਵਾਜ਼ ਵੱਜਣ ਵਾਲੀ ਵੀ ਭਾਈ ਤੇਰਾ ਸਮਾਂ ਪੂਰਾ ਹੋ ਗਿਆ ਤੇ ਇੱਧਰ ਆਪਾਂ ਕੋਈ ਖਿਆਲ ਹੀ ਨਹੀਂ ਸੱਚਖੰਡ ਨੂੰ ਜਾਣ ਵਾਲਾ ਰਸਤਾ ਆਪਣਾ ਸਾਫ਼ ਹੀ ਨਹੀਂ ਕੀਤਾ ਗੁਰਮਖੋ ਇਦਾਂ ਨਹੀਂ ਕਰਨਾ ਚਾਹੀਦਾ ਤਾਂ ਸਾਨੂੰ ਭਾਈ ਉਦੇਸ਼ ਜਿਹੜੇ ਆ ਟੀਚੇ ਜਿਹੜੇ ਆ ਵੱਡੇ ਮਿੱਥਨੇ ਪਹਿਣਗੇ ਆਖਣ ਔਖਾ ਸਾਚਾ ਨਾਮ ਦੁਨੀਆ ਦੇ ਸਾਰੇ ਕੰਮ ਸੌਖੇ ਆ ਸਭ ਤੋਂ ਔਖਾ ਕੰਮ ਨਾਮ ਜਪਣਾ ਇਹ ਭਗਤ ਕਰਦੇ ਆ ਤਾਈਓ ਵੱਡੇ ਆ ਜਿਹੜਾ ਵੱਡਾ ਕੰਮ ਕਰੇ ਔਖਾ ਕੰਮ ਕਰੇ ਉਹਦਾ ਸਤਕਾਰ ਨਹੀਂ ਕਰਦੇ ਸਾਰੇ ਤਾਂ ਹੀ ਭਗਤਾਂ ਦਾ ਸਤਕਾਰ ਆ ਅੱਜ ਕੱਲ ਔਖਾ ਕੰਮ ਕੋਈ ਨਹੀਂ ਕਰਦਾ ਸਾਰੇ ਸੌਖੇ ਸੌਖੇ ਕੰਮ ਕਰਕੇ ਖੁਸ਼ ਹੋ ਜਾਂਦੇ ਆ ਬੈਠਣਾ ਕਦੇ ਆਪਣੇ ਆਪ ਨਾਲ ਪਤਾ ਲੱਗੇਗਾ ਕਿੰਨੀ ਵਿਚਾਰਾਂ ਦੀ ਧੂੜ ਜੰਮੀ ਪਈ ਮਨ ਦੇ ਉੱਪਰ ਕਿੰਨੇ ਫੁਰਨਿਆਂ ਦੇ ਵੇਗ ਆ ਕਿਵੇਂ ਆਉਣ ਵਾਲੇ ਸਮੇਂ ਦੀ ਚਿੰਤਾ 'ਚ ਮਨ ਭਟਕੀ ਜਾਂਦਾ ਕਿਵੇਂ ਬੀਤੇ ਸਮੇਂ ਦੀਆਂ ਯਾਦਾਂ ਦੇ ਵਿੱਚ ਪਈਆਂ ਨੇ ਕਿਹੜੇ ਸੁਪਣਿਆਂ ਦੀ ਅਸੀਂ ਗੱਲ ਕਰਦੇ ਹਾਂ ਜੀ ਜਿਹੜਾ ਮਹਾਪੁਰਖਾਂ ਦੇ ਨਾਲ ਜੁੜ ਜਾਵੇਗਾ ਉਹਦੀ ਜ਼ਿੰਦਗੀ ਦਾ ਪਾਰ ਉਤਾਰਾ ਹੋ ਜਾਵੇਗਾ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੁੜ ਜਾਵੇਗਾ ਸ਼ਬਦ ਨਾਲ ਜੁੜ ਜਾਵੇਗਾ ਉਹਦੀ ਜ਼ਿੰਦਗੀ ਦਾ ਸੁਪਨਾ ਸੱਚ ਹੋ ਜਾਵੇਗਾ ਆਉਣ ਦਾ ਮਕਸਦ ਪੂਰਾ ਹੋ ਜਾਵੇਗਾ ਇਸ ਧਰਤੀ ਤੇ ਕਿਹੜੇ ਸੁਪਣਿਆਂ ਦੀ ਗੱਲ ਕਰ ਰਹੇ ਹਾਂ ਤਾਂ ਗੁਰਮਖੋ ਅਸੀਂ ਉਹ ਲੋਕਾਂ ਜਿਹੜੇ ਕਿ ਸੁਣਦੇ ਵਾਧਾਂ ਕਮਾਉਣੇ ਘਾਟ ਬੋਲਦੇ ਵੀ ਵਾਧਾਂ ਤਾਂ ਸਾਨੂੰ ਇਹ ਚੀਜ਼ਾਂ ਸਿੱਖਣੀਆਂ ਪੈਣਗੀਆਂ ਬਾਹਰ ਨਾ ਸੌਖਾ ਨਾ ਦੌਖਾ ਸੁੱਖ ਦੁੱਖ ਸਾਡੀ ਸੋਚ ਵਿੱਚ ਹੀ ਇੱਕ ਸੋਚ ਹੀ ਦੌਖਾ ਸੋਚ ਹੀ ਸੌਖਾ ਜੇ ਮੰਨ ਲਿਆ ਵੀ ਵਾਹਿਗੁਰੂ ਦਾ ਹੁਕਮ ਜੋ ਹੋ ਰਿਹਾ ਭਗਤਾਂ ਲਈ ਦੁੱਖ ਵੀ ਸੁੱਖ ਬਸ ਤੁਸੀਂ ਇੱਧਰ ਨਹੀਂ ਧਿਆਨ ਦੇਣਾ ਵੀ ਸੁਪਨੇ ਕਿੱਦਾਂ ਦੇ ਜਾ ਰਹੇ ਤੁਸੀਂ ਬੰਦਗੀ ਵੱਲ ਧਿਆਨ ਦੇਣਾ ਹੈ ਮਹਾਪੁਰਖਾਂ ਦੇ ਬਚਨਾਂ ਬਾਬਾ ਅਨੰਦ ਸਿੰਘ ਜੀ ਦੇ ਸੁਪਨੇ ਜਿੱਦਾਂ ਦੇ ਵੀ ਆਉਂਦੇ ਆਉਣ ਦਿਓ ਤੁਸੀਂ ਨਾਮ ਜਪਣਾ ਨਾ ਛੱਡੋ ਤੁਸੀਂ ਹੋਰ ਨਾਮ ਜਪੋ ਆਪੇ ਆਉਣਗੇ ਪਹਿਲਾਂ ਮੈਲ ਜਿਹੜੀ ਆ ਬਾਹਰ ਆਉਂਦੀ ਜਦੋਂ ਕੱਪੜਾ ਧੋਨੇ ਆ ਆਪੇ ਹੀ ਮੈਲ ਜਿਹੜੀ ਆ ਫਿਰ ਬਾਹਰ ਨਿਕਲ ਜਾਂਦੀ ਆ ਕੱਪੜਾ ਉਜਲਾ ਹੋ ਜਾਂਦਾ ਤਾਂ ਉਮੀਦ ਕਰਦਾ ਤੁਸੀਂ ਇਹ ਸਾਰੀਆਂ ਗੱਲਾਂ ਨੂੰ ਭਾਈ ਕਮਾਓਗੇ ਕਿਉਂਕਿ ਦੇਖੋ ਜੀ ਚੰਗੇ ਬੰਦਿਆਂ ਦਾ ਸਤਿਕਾਰ ਕਰਨਾ ਮਹਾਪੁਰਖਾਂ ਦਾ ਸਤਿਕਾਰ ਕਰਨਾ ਉਹਨਾਂ ਦੇ ਬਚਨ ਕਮਾਉਣਾ ਹੀ ਉਹਨਾਂ ਦਾ ਸਤਿਕਾਰ ਹੈ ਜੇ ਅਸੀਂ ਕਹਿੰਨੇ ਆ ਵੀ ਅਸੀਂ ਬਾਬਾ ਅਨੰਦ ਸਿੰਘ ਜੀ ਨੂੰ ਮੰਨਦੇ ਆ ਤਾਂ ਮਹਾਪੁਰਖਾਂ ਨੂੰ ਮੰਨਦੇ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ ਭਾਈ ਜੇ ਉਹਨਾਂ ਦੇ ਬਚਨ ਮੰਨਾਂਗੇ ਤਾਂ ਹੀ ਉਹਨਾਂ ਨੂੰ ਮੰਨਦੇ ਆ ਕੱਲਾ ਮੱਥਾ ਟੇਕਣ ਨਾਲ ਕੀ ਹੋਵੇਗਾ ਸੀਸ ਨਵਾਇਆ ਕਿਹਾ ਥੀਏ ਜਾਂ ਰਿਧੇ ਕੁ ਸੁਧੇ ਜਾਹੇ ਸੀਸ ਝਕਾਉਣਾ ਕੀ ਹੋਜੂਗਾ ਜਦੋਂ ਆਪਾਂ ਗੁਰੂ ਦੀ ਮੰਨਣੀ ਨਹੀਂ ਜਦੋਂ ਆਪਾਂ ਗੁਰੂ ਦੀ ਸੁਣਨੀ ਨਹੀਂ ਫਿਰ ਕੀ ਫਾਇਦਾ ਤਾਂ ਇਹ ਨਾ ਸੱਤ ਵਾਰੀ ਡਿੱਗੋ ਅੱਠ ਵਾਰੀ ਉੱਠੋ ਇਹ ਤੋਂ ਬਾਅਦ ਤੁਸੀਂ ਕਦੇ ਨਹੀਂ ਡਿੱਗੋਗੇ ਇੱਕ ਫਾਰਮੂਲਾ ਹੀ ਆ ਸਮਝੋ ਇਹਨੂੰ 7 ਵਾਰੀ ਡਿੱਗੋ ਨਾਮ ਨਹੀਂ ਜਪਣ ਨੂੰ ਦਿਲ ਕਰਦਾ ਫਿਰ ਮਿਹਨਤ ਕਰੋ ਇਹ ਵੀ ਇੱਕ ਮਿਹਨਤ ਆ ਮਿਹਨਤ ਕਰੋ ਮਿਹਨਤ ਕਰਨ ਦੀ ਲੋੜ 8 ਵਾਰੀ ਉੱਠੋ ਫਿਰ ਕਦੇ ਨਹੀਂ ਬੰਦਾ ਡਿੱਗਦਾ ਜਿਹੜਾ ਬੰਦਾ ਇਹ ਜਾਣ ਲੈਂਦਾ ਨਿਰਾਸ਼ ਨਹੀਂ ਹੋਣਾ ਜ਼ਿੰਦਗੀ ਤੋਂ ਤਾਂ ਆਪਾਂ ਵੇਖਦੇ ਆ ਰਿਸ਼ਤਿਆਂ ਦੀ ਗੱਲ ਕਰੀਏ ਕੱਚੇ ਘਰਾਂ ਵਾਂਗ ਹੁੰਦੇ ਕੋਈ ਗੱਲ ਨਹੀਂ ਕਈ ਵਾਰੀ ਬਾਹਲੀ ਵਾਰ ਲਿੱਪੜੇ ਪੈਂਦੇ ਆ ਤਾਂ ਇਹ ਸੁਪਨੇ ਹੀ ਆਉਂਦੇ ਆ ਸੁਪਨੇ ਟੁੱਟਦੇ ਵੀ ਆ ਸੁਪਨੇ ਬਣਦੇ ਵੀ ਆ ਇਹ ਦੁਨੀਆ ਹੀ ਸੁਪਨਾ ਸੁਪਨੇ ਅੱਜ ਸੁਪਨੇ ਆ ਰਹੇ ਆ ਆਈ ਜਾਣ ਦੋ ਤਾਂ ਸੁਪਨੇ ਆ ਚ ਇੱਕ ਸੁਪਨਾ ਸੁਪਨੇ ਆ ਚ ਇੱਕ ਸੁਪਨਾ ਬਣਾ ਲਓ ਆਪਦਾ ਬੰਦਗੀ ਵਾਲੇ ਬੰਦੇ ਬਣਨਾ ਉਹ ਬਣਨਾ ਜਿਹਨੂੰ ਮਿਲ ਕੇ ਵੀ ਰੱਬ ਦੀ ਯਾਦ ਆਵੇ ਉਹਦੀ ਤਲਾਸ਼ ਕਰਨੀ ਬੰਦ ਕਰ ਦਿਓ ਵੀ ਕੋਈ ਗੁਰਮਖ ਮਿਲੂਗਾ ਆਪ ਹੀ ਗੁਰਮਖ ਬਣ ਜਾਓ ਇਹ ਸੁਪਨਾ ਬਣਾਓ ਆਪਦੀ ਜ਼ਿੰਦਗੀ ਦਾ ਅਸੀਂ ਉਹ ਬਣਨਾ ਜੋ ਅਰਦਾਸ ਵਿੱਚ ਕਿਹਾ ਜਾਂਦਾ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿਤਾਵੇ ਉਹ ਬਣਨਾ ਆਪਣੇ ਆਪ ਨੂੰ ਉਦਾਂ ਦੇ ਬਣਾ ਲਿਏ ਵੀ ਕੋਈ ਸਾਨੂੰ ਦੇਖੇ ਤੇ ਕਹੇ ਗੁਰਮੁਖ ਪਿਆਰਾ ਹੈ ਤਾਂ ਹਾਂਜੀ ਸੰਗਤ ਜੀ ਜਿਵੇਂ ਆਪਾਂ ਇਹ ਵੀਡੀਓ ਦੇਖੀ ਇਹਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਮਝਾਇਆ ਗਿਆ ਕਿ ਆਪਾਂ ਨੂੰ ਜੋ ਵੀ ਸੁਪਨੇ ਆਉਂਦੇ ਨੇ ਜਾਂ ਤਾਂ ਉਹ ਆਪਣੇ ਦਿਨ ਦੇ ਵਿੱਚ ਆਪਾਂ ਨੂੰ ਕੋਈ ਗੱਲਬਾਤ ਯਾਦ ਰਹਿ ਜਾਂਦੀ ਹੈ ਹਨ ਇਸ ਕਰਕੇ ਆਉਂਦੇ ਨੇ ਤੇ ਜਾਂ ਫਿਰ ਜਦੋਂ ਆਪਾਂ ਨੂੰ ਕਿਸੇ ਪੰਛੀਆਂ ਦਾ ਸੁਪਨਾ ਆਉਂਦਾ ਕਿਸੇ ਜਾਨਵਰਾਂ ਦਾ ਸੁਪਨਾ ਆਉਂਦਾ ਤਾਂ ਉਹਦੇ 'ਚ ਵੀ ਆਪਾਂ ਨੂੰ ਵਾਹਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ ਕਿ ਆਪਣੀਆਂ ਜਿਹੜੀਆਂ ਜੁਨਨਾਂ ਨੇ ਉਹ ਕੱਟੀਆਂ ਜਾ ਰਹੀਆਂ ਨੇ ਦੇਖੋ ਇਹ ਡਰਾਵਨੇ ਸੁਪਨੇ ਉਹਨਾਂ ਲੋਕਾਂ ਨੂੰ ਜ਼ਿਆਦਾਤਰ ਆਉਂਦੇ ਨੇ ਜਿਹੜੇ ਰੱਬ ਦਾ ਨਾਮ ਨਹੀਂ ਲੈਂਦੇ ਜਿਹੜੇ ਲੋਕ ਰੱਬ ਦਾ ਨਾਮ ਲੈਂਦੇ ਨੇ ਉਹਨਾਂ ਨੂੰ ਤਾਂ ਸਕੂਨ ਪਰੀ ਨੀਂਦ ਆਉਂਦੀ ਜਿਵੇਂ ਆਪਾਂ ਇਸ ਵੀਡੀਓ ਦੇ ਵਿੱਚ ਵੀ ਸੁਣਿਆ ਕਿ ਜਿਹੜੇ ਲੋਕ ਰਾਤ ਨੂੰ ਕੀਰਤਨ ਸੋਲਾ ਸਾਬ ਪੜ੍ਹ ਕੇ ਸੌਂਦੇ ਨੇ ਹਨਾ ਪਾਠ ਕਰਕੇ ਸੌਂਦੇ ਨੇ ਉਹਨਾਂ ਨੂੰ ਇਸ ਤਰ੍ਹਾਂ ਦੇ ਸੁਪਨੇ ਬਿਲਕੁਲ ਵੀ ਨਹੀਂ ਆਉਂਦੇ ਉਹਨਾਂ ਨੂੰ ਸਕੂਨ ਭਰੀ ਨੀਂਦ ਆਉਂਦੀ ਹੈ ਤੇ ਇਹ ਮੈਂ ਖੁਦ ਵੀ ਟਰਾਈ ਕੀਤੀ ਹੈ ਚੀਜ਼ ਕਿ ਪਹਿਲਾਂ ਮੈਂ ਐਧੇ ਸੌ ਜਾਂਦੀ ਸੀ ਪਰ ਜਦੋਂ ਤੋਂ ਮੈਂ ਕਈ ਵਾਰੀ ਮੈਂ ਕੀਰਤਨ ਸੋਲਾ ਦਾ ਪਾਠ ਕਰਕੇ ਸੌਣਾ ਉਸ ਦਿਨ ਮੈਨੂੰ ਬਹੁਤ ਸੋਹਣੀ ਨੀਂਦ ਆਉਂਦੀ ਜਿਸ ਦਿਨ ਮੈਂ ਨਹੀਂ ਕਰਦੀ ਉਸ ਦਿਨ ਮਤਲਬ ਅੱਜ ਵੀ ਜੀ ਹੋ ਜਾਂਦੀ ਹੈ ਮਤਲਬ ਪੂਰੀ ਰਾਤ ਇਸ ਸਕੂਨ ਵਾਲੀ ਨੀਂਦ ਨਹੀਂ ਆਉਂਦੀ ਹੈਗੀ ਹਨਾ ਤੇ ਤੁਸੀਂ ਵੀ ਇਸ ਚੀਜ਼ ਨੂੰ ਜ਼ਰੂਰ ਟਰਾਈ ਕਰਕੇ ਵੇਖਿਓ ਸੰਗਤ ਜੀ ਤੇ ਆਪਾਂ ਨੂੰ ਇਹ ਵੀ ਪਤਾ ਲੱਗਾ ਕਿ ਜਿਹੜਾ ਆਪਾਂ ਨੂੰ ਇਹ ਮਨੁੱਖਾ ਜੀਵਨ ਮਿਲਿਆਗਾ ਹਨ ਜਿਹਦੇ 'ਚ ਆਪਾਂ ਬਿਲਕੁਲ ਤੰਦਰੁਸਤ ਆਮ ਜਿਵੇਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਨਾ ਲੱਤ ਦੀ ਨਾ ਬਾਹਾਂ ਦੀ ਹਨਾ ਇਹਦਾ ਮਤਲਬ ਕਿ ਆਪਣੇ ਦੇ ਪ੍ਰਮਾਤਮਾ ਨੇ ਮਿਹਰ ਕੀਤੀ ਹੈ ਕਿ ਇਸ ਵਾਰ ਸਾਡਾ ਰੱਬ ਦਾ ਨਾਮ ਜਿਹੜਾ ਲੈਣ ਦੀ ਵਾਰੀ ਆ ਚੁੱਕੀ ਹੈ ਹਨਾ ਕਿਉਂਕਿ ਜਦੋਂ ਅਸੀਂ ਜੁਨਾਂ ਦੇ ਵਿੱਚ ਸੀਗੇ ਪਹਿਲਾਂ ਉਸ ਤੋਂ ਬਾਅਦ ਜਦੋਂ ਆਪਾਂ ਨੂੰ ਇਨਸਾਨੀ ਜਨਮ ਮਿਲਿਆ ਉਹ ਇਦਾਂ ਨਹੀਂ ਹੈਗਾ ਵੀ ਆਪਾਂ ਨੂੰ ਸਵਸਥ ਜੀਵਨ ਮਿਲ ਗਿਆ ਹਨਾ ਹੋ ਸਕਦਾ ਪਹਿਲਾਂ ਆਪਾਂ ਲੁੱਲੇ ਲੰਗੜੇ ਹੋਈਏ ਹਨਾ ਜਾਂ ਫਿਰ ਆਪਣੀ ਅੱਖਾਂ ਦੀ ਰੋਸ਼ਨੀ ਨਾ ਹੋਵੇ ਜਾਂ ਫਿਰ ਆਪਾਂ ਬੋਲ ਨਾ ਸਕਦੇ ਹੋਈਏ ਮਤਲਬ ਜਦੋਂ ਪਹਿਲੀ ਵਾਰ ਇਸਾਨ ਦਾ ਜੀਵਨ ਮਿਲਿਆ ਹੋ ਹੋ ਸਕਦਾ ਆਪਾਂ ਪ੍ਰੋਪਰ ਨਾ ਹੋਈਏ ਹੌਲੀ ਹੌਲੀ ਜਿਵੇਂ ਜਿਵੇਂ ਆਪਣੇ ਕਰਮ ਨੇ ਜਿਹੜੇ ਸੁਧਰਦੇ ਜਾਂਦੇ ਨੇ ਆਪਣਾ ਸਰੀਰ ਸੁਧਰਦਾ ਜਾਂਦਾ ਹਨਾ ਆਪਾਂ ਨੂੰ ਇੱਕ ਹੁਣ ਪਰਫੈਕਟ ਸਰੀਰ ਮਿਲਿਆ ਪਤਾ ਨਹੀਂ ਆਪਾਂ ਇਸ ਤੋਂ ਪਹਿਲਾਂ ਕਿਵੇਂ ਸੀ ਆਪਣਾ ਸਰੀਰ ਕਿਵੇਂ ਦਾ ਸੀਗਾ ਹਨਾ ਵੀ ਆਪਾਂ ਪਰਫੈਕਟ ਸੀਗੇ ਜਾਂ ਨਹੀਂ ਸੀਗੇ ਜਾਂ ਕੁੱਤੇ ਸੀ ਬਿੱਲੇ ਸੀ ਹਨਾ ਪੰਛੀ ਸੀਗੇ ਆਪਾਂ ਨੂੰ ਕੁਝ ਨਹੀਂ ਪਤਾ ਹੈਗਾ ਇਸ ਕਰਕੇ ਜਿਹੜਾ ਇਹ ਹੁਣ ਆਪਾਂ ਨੂੰ ਸਹੀ ਜੀਵਨ ਮਿਲਿਆ ਗਾਣਾ ਜੀ ਇਹਦੀ ਆਪਾਂ ਵਧੀਆ ਵਰਤੋਂ ਕਰੀਏ ਰੱਬ ਦਾ ਨਾਮ ਲਈ ਕਿਉਂਕਿ ਸਿਰਫ ਇਨਸਾਨ ਆ ਜਿਹੜਾ ਉਹਨੂੰ ਸਮਝ ਹੁੰਦੀ ਹੈ ਰੱਬ ਦੇ ਨਾਮ ਲੈਣ ਦੀ ਪਸ਼ੂ ਪੰਛੀਆ ਇਹਨਾਂ ਨੂੰ ਸਮਝ ਨਹੀਂ ਹੁੰਦੀ ਨਹੀਂ ਤਾਂ ਇਹ ਵੀ ਲੈ ਲੈਣ ਨਾਮ ਹਨ ਰੱਬ ਦਾ ਤੇ ਇਹ ਵੀ ਆਪਣੀ ਜੂੜ ਨੂੰ ਸੌਖਾ ਬਣਾ ਲੈਣ ਪਰ ਆਪਾਂ ਨੂੰ ਪਤਾ ਸਾਰੀ ਚੀਜ਼ੀ ਪਰਮਾਤਮਾ ਦੇ ਹੱਥ ਦੇ ਵਿੱਚ ਆ ਆਪਾਂ ਨੂੰ ਖੁਸ਼ੀ ਦੇਣੀ ਗਮੀ ਦੇਣੀ ਜੇ ਆਪਾਂ ਪਰਮਾਤਮਾ ਨੂੰ ਪਾਲ ਲੈਣਾ ਆਪਾਂ ਇਹ ਹਰ ਇੱਕ ਚੀਜ਼ ਪਾਲ ਲਵਾਂਗੇ ਸੰਗਤ ਜੀ ਤਾਂ ਇਸ ਗੱਲ ਤੇ ਤੁਸੀਂ ਜ਼ਰੂਰ ਗੌਰ ਕਰਨਾ ਜੀ ਕਿ ਤੁਹਾਡਾ ਜਿਹੜਾ ਜੀਵਨ ਆ ਉਹ ਸੌਖਾ ਹੋ ਸਕੇ ਹਰ ਇੱਕ ਚੀਜ਼ ਆਪਾਂ ਨੂੰ ਪ੍ਰਮਾਤਮਾ ਤੋਂ ਪ੍ਰਾਪਤ ਹੋ ਸਕਦੀ ਆ ਐਣੀ ਮੈਕਾਰੀ ਕੀ ਕੰਮ ਛੱਡੋ ਤੇ ਆਪਣਾ ਬਸ ਪ੍ਰਮਾਤਮਾ ਦਾ ਨਾਮ ਲਈ ਜੋ ਤੁਸੀਂ ਕਿਰਤ ਕਰਨੀ ਹੈ ਕਿਰਤ ਕਰਨ ਦੇ ਨਾਲ ਨਾਲ ਹੀ ਰੱਬ ਦਾ ਨਾਮ ਲੈਣਾ ਮਤਲਬ ਪ੍ਰਮਾਤਮਾ ਨੂੰ ਯਾਦ ਰੱਖਣਾ ਜਿਨੇ ਤੁਹਾਨੂੰ ਸਾਰਾ ਕੁਝ ਦਿੱਤਾ ਤੁਹਾਨੂੰ ਸਭ ਤੋਂ ਜ਼ਰੂਰੀ ਚੀਜ਼ ਆਪਣਾ ਸਰੀਰ ਦਿੱਤਾ ਜੇ ਆਪਾਂ ਨੂੰ ਸਰੀਰ ਦਿੱਤਾ ਫੇਰ ਹੀ ਆਪਾਂ ਚੱਲ ਫਿਰ ਸਕਦੇ ਹਾਂ ਤੁਰ ਫਿਰ ਸਕਦੇ ਹਾਂ ਅਤੇ ਆਪਣਾ ਜਿਹੜਾ ਕੰਮ ਆ ਕਿਰਤ ਹੈ ਨਾ ਕਰ ਸਕਦੇ ਹਾਂ ਕਿ ਤੇ ਕਮਾਈ ਕਰ ਸਕਦੇ ਹਾਂ ਫੇਰ ਹੀ ਆਪਾਂ ਆਪ ਦਾ ਢਿੱਡ ਪਾਲ ਸਕਦੇ ਹਾਂ ਸੰਗਤ ਜੀ ਨਹੀਂ ਤਾਂ ਜੇ ਉਹ ਚਾਵੇ ਤਾਂ ਆਪਨ ਇੱਕ ਸਵਾਸ ਵੀ ਨਾ ਦੇਵੇ ਤਾਂ ਆਪਾਂ ਉੱਥੇ ਮਰ ਜਾਣਾਗਾ ਆਪਣੀ ਛੱਡ ਕੇ ਸਰੀਰ ਚਲੇ ਜਾਣਾ ਹਨ ਇਸ ਕਰਕੇ ਕਿਤੇ ਇਹ ਨਾ ਹੋਵੇ ਕਿ ਪ੍ਰਮਾਤਮਾ ਆਵਾਜ਼ ਮਾਰੇ ਤੇ ਆਪਾਂ ਉਸ ਟਾਈਮ ਵੀ ਕਦੇ ਰੱਬ ਦਾ ਨਾਮ ਨਾਲਿਆ ਹੋ ਮਤਲਬ ਉਸ ਟਾਈਮ ਦੇ ਵਿੱਚ ਜਿੰਨਾ ਵੀ ਆਪਾਂ ਨੂੰ ਪ੍ਰਮਾਤਮਾ ਨੇ ਦਿੱਤਾ ਸੀ ਕਿਉਂਕਿ ਉਸ ਨੇ ਪਹਿਲਾਂ ਤੋਂ ਆਪਣੀ ਜਿਹੜੀ ਉਮਰ ਉਹ ਤੈਅ ਕੀਤੀ ਹੋਈ ਹੈ ਵੀ ਆਪਾਂ ਕਿੰਨੇ ਟਾਈਮ ਤੱਕ ਜੀਣਾਗਾ ਹਨ ਇਸ ਕਰਕੇ ਜਿੰਨਾ ਵੀ ਆਪਾਂ ਨੂੰ ਟਾਈਮ ਦਿੱਤਾ ਗਿਆਗਾ ਆਪਾਂ ਰੱਬ ਦੇ ਲੇਖੇ ਲਾ دیے ਉਹਦਾ ਨਾਮ ਲਈਏ ਉਹਦਾ ਸ਼ੁਕਰਾਨਾ ਕਰੀਏ ਘਟੋ ਘਟ ਜੀ ਤੁਸੀਂ ਸਾਰੇ ਦਿਨ ਦੇ ਵਿੱਚ ਨਹੀਂ ਨਾਮ ਲੈਂਦੇ ਨਾ ਰਾਤ ਨੂੰ ਸੌਣ ਤੋਂ ਪਹਿਲਾਂ ਸ਼ੁਕਰਾਨਾ ਕਰਕੇ ਸੌਣੇ ਕਰੋ ਵੀ ਮੇਰਾ ਦਿਨ ਬਹੁਤ ਸੌਖਾ ਗਿਆ ਤੇ ਮੈਂ ਆਪਣਾ ਵਧੀਆ ਦਿਨ ਜਿਹੜਾ ਬੀਤਿਤ ਕਰ ਲਿਆ ਸੰਗਤ ਜੀ ਅੱਜ ਦੀ ਵੀਡੀਓ ਚ ਇੰਨੀ ਸੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਚ ਜੇ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਨਾ ਜੀ ਤੇ ਆਪਾਂ ਨੂੰ ਫੋਲੋ ਕਰ ਲਿਓ ਤਾਂ ਕਿ ਆਪਾਂ ਹੋਰ ਵੀਡੀਓਜ਼ ਲੈ ਕੇ ਆਉਂਦੇ ਰਹੀਏ ਤੁਹਾਡੇ ਤੱਕ ਪਹੁੰਚਦੇ ਰਹੀਏ ਜੀ ਧੰਨਵਾਦ ਜੀ